ਬੁਰਜ ਗਿੱਲ ਤੋਂ ਬਣਾ ਰਹੇ ਹਾਂ ਬਾਈ ਕਾਲੇ ਦੇ ਘਰੋਂ, ਤੇ ਬਾਈ ਕੋਲੇ ਬੂਰਾ ਕੱਟਾ ਵਿਕਾਊ ਹੈ ਤੇ ਕੱਟੇ ਦੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ। ਕੱਦ ਕਾਠ ਵੀ ਮਿੱਤਰੋ ਪੂਰਾ ਚੰਗਾ ਹੈ ਤੇ ਸਿੰਗਾਂ ਸੁੰਗਾਂ ਦਾ ਵੀ ਪੂਰਾ ਕੁੰਡਾ ਹੈ।
ਘਰ ਦਾ ਪਾਲਿਆ ਬਾਈ ਬਾਈ।
ਬਾਈ ਕਹਿੰਦਾ ਘਰ ਦਾ ਪਾਲਿਆ। ਬਾਈ, ਇਹਦੀ ਕਿੰਨੀ ਕੁ ਉਮਰ ਹੋਊਗੀ?
ਇਹਦੀ ਉਮਰ ਹੈਗੀ ਆ ਬਈ ਇਹ 203 ਸਾਲ ਦਾ, 2 ਮਹੀਨੇ ਘੱਟ ਹੈ।
ਤੇ ਇਹਦਾ ਕੀ ਰੇਟ ਕਰਦੇ ਹੋ ਬਾਈ?
ਇਹਦਾ 1.65 ਆ ਜੀ।
ਇਹਦਾ ਰੇਟ ਬਾਈ ਕਹਿੰਦਾ 1,65,000 ਰੁਪਈਆ। ਤੇ ਬਾਈ, ਮੋਬਾਈਲ ਨੰਬਰ ਬੋਲਿਓ ਆਪਣਾ।
98769।
ਹਾਂਜੀ।
52759 ਆ ਜੀ।
ਠੀਕ ਹੈ ਜੀ। ਪੂਰਾ ਕੱਟ ਪੂਰਾ ਚੰਗਾ ਹੈ, ਪੂਰਾ ਠੰਡਾ ਸੀਲ ਹੈ।
ਕੋਈ ਏਡਾ ਗਰਮ ਨੀਗਾ, ਵਧੀਆ ਠੰਡਾ ਹੈ।
ਤੇ ਬਾਈ ਦਾ ਪਿੰਡ ਹੈਗਾ ਬੁਰਜ ਗਿੱਲ, ਨੇੜੇ ਵਾਟਰ ਬੱਸ।
ਆ ਧਰਿਆਰੇ ਦੂਰ ਨੱਕ ਜੇ ਤੋੜਨ ਦਾ ਤਾਂ ਐ ਲੱਗਦਾ ਇਹ।
ਤੇ ਬਾਈ ਨੂੰ ਦਾ ਨਾਂ ਹੈਗਾ ਕਾਲਾ, ਗੱਡੀ ਵਾਲਾ ਕਹਿ ਦਿੰਦੇ ਆ। ਤੇ ਬਾਈ ਨਾਲ ਕਰ ਲਿਓ ਸੰਪਰਕ, ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਹੋਰ ਮੌਕੇ ਤੇ।
ਉਹ ਫੋੜਾ ਲਿਆ ਚੱਕ ਕੇ ਟੈਂਪੂ ਫੜਾ।
ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਉਹ ਪਿਆ ਫੋੜਾ ਲਿਆ ਚੱਕ।